ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਆ ਮਾਰਕੀਟ ਡੈਕਾਥਲੋਨ ਦੇ ਵਿੱਚ, ਤੇ ਇੱਥੋਂ ਆਪਾਂ ਨੇ ਕੁਝ ਸਮਾਨ ਜਾ ਕੇ ਲੈ ਕੇ ਜਾਣਾ ਹੈ। ਇੱਕ ਦੋ ਸਿਮਰ ਨੇ ਬੂਟ ਫੜ ਲੈਣੇ ਸੀ। ਕੀ ਬੂਟ ਲੈਣੇ ਆ?
ਹਾਂਜੀ, ਕੰਮ ਵਾਸਤੇ ਬੂਟ।
ਕੰਮ ਵਾਸਤੇ ਬੂਟ ਲੈਣੇ ਆ।
ਹਾਂਜੀ।
ਕੰਮ ਵਾਸਤੇ ਬੂਟ ਲੈਣੇ ਆ ਕਿਉਂਕਿ ਬੂਟ ਨਾ ਵਧੀਆ ਮਿਲ ਜਾਂਦੇ ਆ, ਸਸਤੇ ਵੀ ਹੁੰਦੇ ਆ ਤੇ ਹਲਕੇ ਵੀ ਹੁੰਦੇ ਆ ਕਾਫੀ ਯਾਰ। ਸਾਰਾ ਸਪੋਰਟਸ ਸਮਾਨ ਆ ਮਾਰਕੀਟ ਤੋਂ ਮਿਲ ਜਾਂਦਾ, ਜਿੰਨਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਸਭ ਤੋਂ ਪਹਿਲਾਂ ਦੇਖੋ ਇੱਧਰ ਸਾਈਕਲ ਲੱਗੇ ਹੋਏ ਮਿੱਤਰੋ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਸਾਈਕਲ ਲਾਈਨ ਦੇ ਵਿੱਚ ਲੱਗਿਆ। ਗੁਰਸ਼ਾਨ ਭਾਈ, ਸਾਈਕਲ ਆਪਾਂ ਇੱਕ ਲੈ ਲਈ ਸਾਈਕਲ ਉਹਦੇ ਵਾਸਤੇ ਚੱਲ ਹਨਾ।
ਹਾਂਜੀ, ਹੁਣ ਉਹਨੂੰ ਪੁੱਛਾਂਗੇ ਵੀ ਛੁੱਟੀਆਂ 'ਚ ਜਿਹਨੇ ਲੈਣਾ ਹੋਇਆ ਜੀ ਸਾਈਕਲ।
2-3 ਮਹੀਨੇ ਵਿਹਲਾ, ਬਾਅਦ 'ਚ ਸਾਈਕਲ ਚਲਾਇਆ ਕਰੂਗਾ ਨਿਆਣਾ ਦਿਨ ਦੇ ਵਿੱਚ ਹਨਾ।
ਹਾਂਜੀ ਹਾਂਜੀ।
ਆਹ ਸਹੀ ਰਹੂਗਾ ਇਹਦੇ ਵਾਸਤੇ ਹਨਾ।
ਇਹ ਛੋਟੇ ਹੈ ਜੀ ਇਹ ਤਾਂ।
13 ਕਿਲੋ ਸਾਈਕਲ ਦਾ weight ਹੈ।
ਆਹ ਵੱਡੇ।
ਆਹ ਵੱਡਾ, ਹਾਂ। ਜਾਂ ਫਿਰ ਆਹ ਵੀ ਸੋਹਣਾ ਸਾਈਕਲ ਆ ਨਾ।
ਹਾਂਜੀ, ਸੋਹਣੇ ਸਾਈਕਲ।
ਇਹਦਾ ਪ੍ਰਾਈਸ ਕੀ ਲੱਗਿਆ ਮੈਂ? 239 ਯੂਰੋ। ਉਧਰ ਹੋ ਵੀ ਲੱਗੇ ਹੋਏ ਨੇ ਜਿਵੇਂ ਨਿੱਕੇ ਨਿੱਕੇ ਛੋਟੇ ਛੋਟੇ ਹਨਾ।
ਹਾਂਜੀ, ਉਹ ਛੋਟੇ ਬੱਚੇ ਦੇ।
ਇਹ ਮੇਰੇ ਤੋਂ ਛੋਟੀ ਚੈਂਟਰੋ ਕਮਰਸ਼ੀਅਲ ਹੈ, ਸਾਰਾ ਕੁਝ ਇੱਥੇ, ਬਾਰ ਵੀ ਆ, ਕਟਿੰਗ ਸ਼ਾਪ ਵੀ ਆ ਤੇ ਮਾਰਕੀਟ ਵੀ ਹੈਗੀ ਇੱਧਰ ਹਨਾ, ਸਾਰਾ ਕੁਝ ਹੀ ਆ ਲਗਭਗ। ਤੇ ਇੱਧਰ ਬਾਸਕਟਬਾਲ ਦੇ ਲੱਗੇ ਹੋਏ ਨੇ ਨੈਟ। ਤੇ ਆਪਾਂ ਚੱਲਦੇ ਆ ਅੰਦਰ ਮਾਰਕੀਟ ਦੇ ਵਿੱਚ। ਆ ਚੁੱਕ ਲੈ, ਕੋਈ ਚੀਜ਼ ਲੋੜੀ ਮੈਂ ਲੈ ਲੂੰਗਾ। ਹਾਂ, ਇੱਥੋਂ ਮਿੱਤਰੋ ਟਰੋਫੀ ਮਿਲ ਜਾਂਦੀ ਹੈ।
ਓਕੇ।
ਕਈ ਵਾਰ ਕਿਸੇ ਨੇ ਕੋਈ ਟੂਰਨਾਮੈਂਟ ਵਗੈਰਾ ਕਰਾਉਣਾ ਹੋਵੇ ਨਾ, ਤੇ ਆਪਾਂ ਕਈ ਵਾਰ ਇੰਡੀਆ ਤੋਂ ਮੰਗਾਉਂਦੇ ਆ, ਤਾਂ ਹੀ ਮਾਰਕੀਟ ਤੋਂ ਮਿਲ ਜਾਣੀ ਹੈ। ਇੱਥੋਂ ਲੱਗੇ ਜਿਹੜੇ ਸਨਮਾਨ ਚਿੰਨ੍ਹ ਹੁੰਦੇ ਤੇ ਉਹਨਾਂ ਦੀ ਕੀਮਤ ਦੱਸਾਂ ਕਿੰਨੀ ਲੱਗੀ ਹੋਈ ਆ। ਕੀਮਤ ਲੱਗੀ ਦੇਖੋ ਇਹਨਾਂ ਦੀ, ਮੰਨ ਲਓ 19 ਯੂਰੋ, 14 ਯੂਰੋ, ਸਾਰੇ ਰੇਟ ਤੇ ਲੱਗੇ ਹੋਏ ਟਰੋਫੀਆਂ। ਤੇ ਇੱਥੋਂ ਆਪਾਂ ਲਿਆ ਕੇ ਮਤਲਬ ਸਨਮਾਨ ਕਰ ਸਕਦੇ ਹਾਂ ਕਈ ਵਾਰ ਕੋਈ ਟੂਰਨਾਮੈਂਟ ਕਿਸੇ ਬੰਦੇ ਨੇ ਕਰਾਉਣਾ ਹੋਵੇ, ਕਿਸੇ ਵੀਰ ਨੇ। ਆਹ ਚੀਜ਼ ਦੀ ਮੈਂ ਬਹੁਤ ਜ਼ਿਆਦਾ ਮਿੱਤਰੋ ਪ੍ਰਸ਼ੰਸਾ ਕਰਦਾ ਹੁੰਦਾ। ਕਈ ਵਾਰੀ ਨਾ ਬਹੁਤ ਘੱਟ ਸਮਾਂ ਹੁੰਦਾ ਆਪਣੇ ਕਈ ਭੈਣਾਂ ਕੋਲ, ਕਈ ਵੀਰਾਂ ਦੇ ਕੋਲ ਜਿੰਮ ਜਾਣ ਦਾ ਜਾਂ ਆਪਣੀ ਸਿਹਤ ਨੂੰ ਮਤਲਬ ਟਾਈਮ ਦੇਣ ਦਾ। ਇਹ ਬਹੁਤ ਬੈਸਟ ਚੀਜ਼ ਹੈ, ਬਹੁਤ ਵਧੀਆ ਐਕਸਰਸਾਈਜ਼ ਲਾਈ ਜਾਂਦੀ ਹੈ, ਹਰੇਕ ਚੀਜ਼ ਦੀ ਐਕਸਰਸਾਈਜ਼ ਲਾਈ ਜਾਂਦੀ ਹੈ, ਪੇਟ ਦੀ, ਲੈਗ ਦੀ, ਮਤਲਬ ਫੁੱਲ ਬਾਡੀ ਐਕਸਰਸਾਈਜ਼ ਇਹ ਤੋਂ ਹੋ ਜਾਂਦੀ ਹੈ। ਦੇਖੋ ਇਹਨੇ ਤਾਂ ਹੀ ਨਾ ਸ਼ੋਰੂਮ ਦੇ ਰੱਖੀ ਹੋਈ ਲੱਗੇ ਉੱਪਰਲੇ ਪਾਸੇ, ਤੇ ਜਿਹੜਾ ਬੰਦਾ ਇਹਦੇ ਘਰ ਐਕਸਰਸਾਈਜ਼ ਕਰਦਾ ਹੋਊਗਾ ਉਹਦਾ ਪੂਰਾ ਭਲਵਾਨ ਹੋਊਗਾ, ਮਤਲਬ ਇੰਨੀ ਜ਼ਿਆਦਾ ਹੈਵੀ ਹੈ ਇਹ। ਆਹ ਨਾਰਮਲ ਹੈ, ਮਤਲਬ ਬੀਬੀਆਂ ਵਾਸਤੇ ਬੈਸਟ ਹੈ। ਸਿਮਰ ਲੈਣੀ ਕਿੱਧਰ ਸੀ ਇਦਾਂ ਦੀ?
ਹੈਗੀ ਹੈ ਜੀ ਆਪਣੇ ਇੱਦਾਂ ਦੀ ਸੀ।
ਆਪਾਂ ਲਈ ਸੀ ਪਹਿਲਾਂ, ਹਾਂ।
ਹਾਂਜੀ।
ਉਹਨੂੰ ਵਰਤਣਾ ਵੀ ਫਿਰ ਆਪਾਂ ਨੇ ਹਨਾ, ਹੈਗੀ ਕਹਿ ਕੇ ਸਰਦਾ ਨਿਕਲ ਆਏਗਾ। ਓਕੇ, ਆਹ ਵਾਲਾ ਮਾਰਕਾ ਡੈਕਾਥਲੋਨ ਦਾ ਬੈਸਟ ਮਾਰਕਾ ਹੈ ਮਿੱਤਰੋ ਆਹ।
ਓਕੇ ਜੀ।
ਤੇ ਬੂਟਾਂ ਦਾ weight ਜਮੀ ਐਨ ਲਾਈਟ ਹਨਾ, ਐਲ ਜੇ ਪਾਏ ਹੁੰਦੇ ਜਿਵੇਂ ਇਦਾਂ ਲੱਗਦੇ ਹਨਾ, ਤੇ ਚਲਦੀ ਬਹੁਤ ਹੈ ਨਾ।
ਹਾਂਜੀ। ਹਾਂਜੀ, ਲਾਈਟ ਵੇਟ ਹੀ ਬਹੁਤ ਚੱਲਦੇ ਆ ਜੀ ਇਹ।
ਕਲਰ ਦੇਖ ਕਿਹੜਾ ਲੈਣਾ ਸੀ ਤੇ ਪਸੰਦ ਕਰਕੇ ਆਪਣਾ ਹਨਾ। ਤੇ ਬਾਕੀ ਇਹ ਨਹੀਂ ਵੀ ਇਕੱਲੇ ਵੀ ਇਹੀ ਮਿਲਦੇ ਆ, ਇਹਨਾਂ ਦੀ ਕੀਮਤ ਹੈਗੀ ਆ 30-30 ਯੂਰੋ ਦੇ ਬੂਟ ਹੈ ਇਹ। ਤੇ ਮੰਨ ਲਓ ਇੱਧਰ ਹੋਰ ਵੀ ਸਕੈਚਰ ਦੇ ਵੀ ਹੈਗੇ ਆ, ਜੇ ਆਪਾਂ ਸਕੈਚਰ ਦੇ ਬੂਟ ਵੀ ਲੈਣੇ ਵੀ ਮਿਲ ਜਾਣੇ ਇੱਥੋਂ ਨਾ। ਪਰ ਸਾਰੇ ਐ ਛਾਂਟੀ ਕਰਕੇ ਮਿੱਤਰੋ ਮਿਲਦੇ ਆ, ਮਤਲਬ ਬਿਲਕੁਲ ਐ ਲਾਈਟ ਤੋਂ ਲਾਈਟ weight boot ਮਿਲਦੇ ਨੇ।
ਐਡੀਡਾਸ ਜਾਂ ਫਿਰ ਇੱਧਰ ਲੱਗੇ ਹੋਏ ਆ। ਇਹ ਸਾਰੇ ਹੈਗੇ ਆ ਬੁਆਏਜ਼ ਜੈਂਟਸ ਬੂਟ। ਮੈਂ ਲੈਣੇ ਕਿਉਂਕਿ ਮੈਂ ਆਲਰੇਡੀ ਕੱਲ੍ਹ ਲੈ ਆਇਆ ਆ, ਹੁਣ ਮੈਂ ਲੈਣੇ ਨਹੀਂ ਹੈਗੇ।
ਤੁਹਾਨੂੰ ਦਵਾਉਣੇ ਨੀ ਬੂਟ ਹੁਣ, ਤੁਹਾਨੂੰ ਬੂਟ ਨਹੀਂ ਲੈ ਕੇ ਦੇਣੇ।
ਹੈਂ, ਇਹ ਕਿੱਦਾਂ ਦਾ ਬੂਟ ਹੈ ਨਾ, ਪਰ ਇਹ ਵਧੀਆ ਬੂਟ, ਮਤਲਬ ਵੀ ਨਾ ਜੇ ਆਪਣਾ ਗਰਮੀ ਘਰ ਪਾਉਣ ਲੈਣੀ ਹੋਣ ਤਾਂ ਬੈਸਟ ਹੈ। ਇਹ ਬੂਟ ਲੱਗੇ ਹੋਏ ਆ 13 ਯੂਰੋ ਦੇ। ਦੇਖੋ ਲਿਖਿਆ ਮਿੱਤਰੋ, leggerissimo anche nel prezzo, ਮਤਲਬ ਵੀ ਹਲਕੇ ਵੀ ਆ ਤੇ ਕੀਮਤ ਵੱਲੋਂ ਵੀ ਹਲਕੇ ਆ।
ਹਾਂਜੀ। ਇਹਨਾਂ ਦਾ ਹਾਂ ਹਾਂਜੀ, ਇਹਦੇ ਨਾਲ ਦੇ ਪਹਿਲਾਂ ਮੇਰੇ ਕੋਲ ਸੀਗੀ ਪਰ ਕਲਰ ਹੋਰ ਸੀਗਾ ਜੀ।
ਸਹੀ ਗੱਲ ਹੈ ਨਾ, ਜਮਾ ਹੀ ਵੇਟ ਨਹੀਂ ਸਿਮਰਨ ਜਮਾ
ਇਹ ਇੰਨੇ ਹਲਕੇ ਹੁੰਦੇ ਆ ਤੇ ਘੁੰਮਣ ਫਿਰਨ ਨੂੰ ਵੀ ਬੜੀ ਆਸਾਨੀ ਹੁੰਦੀ ਹੈ ਜੀ ਇਹਨਾਂ ਨੂੰ।
ਫਿਰ ਆ ਵਧੀਆ ਹੀ ਸਹੀ ਆ। ਹਾਂ, ਇਹ ਸਾਈਜ਼ ਚੱਕ ਲੈ, ਕੰਮ ਤੇ ਪਾਉਣੇ ਦਾ ਤਾਂ ਬਸ ਠੀਕ ਹੈ, ਡਨ ਹੋ ਗਿਆ।
ਹਾਂਜੀ। ਹਾਂਜੀ ਹਾਂਜੀ, ਕੰਮ ਬਸ।
ਖਿੱਚ ਦੇ ਗਰਮ। ਕਿਹੜਾ ਸਾਈਜ਼ ਆ ਤੇਰੇ? 43 ਨੰਬਰ,
ਲੈ ਜੀ, 43 ਨੇ, 39।
39 ਚੱਕ 39 ਆ ਚੱਕ 39।
ਲਓ ਜੀ, ਵਧੀਆ।
ਕਿੱਦਾਂ ਸੀ ਫਿਰ
ਇਹਨਾਂ ਨੂੰ ਜ਼ਿਆਦਾ ਹਲਕੇ ਲੱਗਦੇ ਆ ਜੀ।
ਜਾਂ ਹਲਕੇ
ਜ਼ਿਆਦਾ ਹੀ ਹਲਕੇ ਹੈ ਜੀ ਵਿੱਚ ਨਾ ਜਿਹੜੇ ਉਹ ਸਪੰਜ ਹੁੰਦੀ ਆ ਉਹ ਜਮਾਂ ਹੀ ਬਰੀਕ ਹੈ ਜੀ ਵਿੱਚ।
ਫਿਰ ਕੈਂਸਲ, ਫਿਰ ਪੈਸੇ ਬਦਲ ਲਵਾਂਗੇ ਜਿਹੜੇ ਮਤਲਬ ਮੇਰੇ।
ਹਾਂਜੀ, ਮੋਸਟਲੀ
ਆ ਲੈ ਲਾ ਦੋ, ਉਹ ਲੈ ਲਾ, ਵਧੀਆ ਲੈ ਲਾ, ਦੂਜੇ ਜਿਹੜੇ ਹੈਗੇ ਆ ਵੱਡੇ ਲੈ ਲਾ ਥੋੜੇ।
ਕੰਫਰਟੇਬਲ। ਅੱਗੇ ਮੇਰੇ ਨਾਲ ਦੇ ਹੀ ਲੈਂਦੀ ਹੁੰਦੀ ਪਰ ਇਹ ਹੁਣ ਕੰਫਰਟੇਬਲ ਘੱਟ ਨੇ, ਪਤਾ ਨਹੀਂ ਕਿਉਂ ਮੈਨੂੰ ਲੱਗਦੇ।
ਪਤਾ ਨਹੀਂ ਕਿਉਂ 13 ਰੁਪਏ ਦਿਨ ਹੋ ਗਈ ਦੇ ਦੇਣਾ ਉਹ 13 ਰੁਪਏ ਕੁਝ ਮਿਲਣਾ। ਇਹਨਾਂ ਨੂੰ ਇੱਧਰ ਦੇਖਿਆ ਲੈ ਲਾ। ਜੇ ਕੰਮ ਤੇ ਪਾਉਣੇ ਸੀ ਆਹੀ ਵਧੀਆ ਵੈਸੇ ਇਹਦੇ। ਇਹਦੇ ਵਿੱਚ ਪੰਜ ਲੱਗੀ ਵਿੱਚ ਇਹਦੇ, ਪਰ ਉਹ ਹੈ ਮੂਹਰੋਂ ਤਿੱਖੂ ਹੀ ਹੈ ਇਹ।
ਹਾਂ, ਦੇਖੀ ਜੇ ਇਹ ਵਧੀਆ ਲੱਗਦੇ ਆ ਇਹਨਾਂ ਦਾ ਦੇਖੋ ਜਿਹੜਾ ਹੁਣ ਆਹ ਹੈ, ਮੈਨੂੰ ਆਹ ਵਧੀਆ ਲੱਗਦਾ ਗੋਲ ਹੋਵੇ। ਤੇ ਜਿਹੜੇ ਇਹ ਆਏ ਥੋੜੀ ਜਿਹੀ ਇੱਕ ਐਵੇਂ ਆ, ਇਹ ਮੈਨੂੰ ਸ਼ੇਪ ਨਹੀਂ ਸੋਹਣੀ ਲੱਗਦੀ।
ਸ਼ੇਪ ਚਾਹੀਦਾ ਕਿਹੜਾ ਤੂੰ ਨਾ ਦੇਖੀ ਸ਼ੇਪ ਇਹਨੂੰ ਸਿੱਧਾ ਬਸ ਐ ਕਰੰਟ ਸਾਹਮਣੇ ਕਬਾਬ ਕੀ ਦੇਖ ਬਸ ਸਾਹਮਣੇ ਨਹੀਂ, ਠੀਕ ਹੈ। ਤੈਨੂੰ ਲੋੜ ਨਹੀਂ ਬੂਟਾਂ ਕੀ ਦੇਖਣ ਦੀ।
ਠੀਕ ਹੈ ਜੀ।
ਆਹ 39 ਦੀ ਪਏ ਨੇ, ਆਹੀ ਵਧੀਆ ਬੂਟ ਤਾਂ। ਇਹਨੂੰ ਦੇਖ ਲੈ, ਕੰਮ ਦੇ ਉੱਪਰ ਤਾਂ ਬੰਦੇ ਨੇ 5-6 ਘੰਟੇ ਖੜਨਾ ਹੁੰਦਾ ਹੈ।
ਹਾਂ,
ਜੇ ਬੂਟ ਕੰਫਰਟੇਬਲ ਨਾ ਹੋਣ ਵੀ ਕੰਮ ਵੀ ਨਹੀਂ ਹੁੰਦਾ, ਮਜ਼ਾ ਨਹੀਂ ਆਉਂਦਾ ਕੰਮ ਕਰਨ ਦਾ, ਠੀਕ ਹੈ।
ਉਹ ਤਾਂ ਹੈ ਹੀ ਹੈ ਜੀ।
ਇਹ ਚੱਕਰ ਮੈਨੂੰ ਆਹ ਵਧੀਆ ਲੱਗਿਆ, ਮੈਨੂੰ ਤਾਂ ਆਹ ਵਾਲੀ, ਇਹ ਵਾਲੀ ਨਾਲੇ ਸੋਹਣੇ ਵੀ ਆ ਤੇ ਨਾਲੇ ਹਲਕੇ ਵੀ ਆ ਤੇ ਨਾਲੇ ਕੰਫਰਟੇਬਲ ਵੀ ਆ।
ਅੱਛਾ ਜੀ। ਆ ਦੇ ਅੱਛਾ।
ਪਰ ਮਹਿੰਗੇ ਜ਼ਰੂਰ 40 ਯੂਰੋ ਦੇ ਆ, ਦੂਏ ਨਾਲੋਂ ਮਹਿੰਗੇ ਆ।
ਹਾਂਜੀ, ਦੋਨਾਂ ਨਾਲੋਂ ਮਹਿੰਗੀ ਆ।
ਪਰ ਕੰਮ ਦੇ ਬੂਟ ਹਮੇਸ਼ਾ ਵਧੀਆ ਪਾਉਣਾ ਚਾਹੀਦਾ ਹੈ।
ਹਾਂਜੀ, ਇਹ ਤਾਂ ਹੈ, ਕੰਮ ਤੇ ਸਗੋਂ ਗ੍ਰਿਪ ਵਧੀਆ ਬਣੀ ਹੋਈ, ਤਾਂ ਭੱਜ ਦੌੜ ਕੇ ਕਦੇ ਇੱਧਰ ਕਦੇ ਉੱਧਰ ਜਾਣਾ ਹੁੰਦਾ ਹੈ ਨਾ।
ਹਾਂ ਠੀਕ ਹੈ ਫਿਰ। ਆਹ ਦੇਖੋ ਮਿੱਤਰੋ ਕਿਸ਼ਤੀ ਕਿੱਦਾਂ ਦੀ ਪਈ ਆ। ਇਹ 'ਚ ਇੱਕੋ ਬੰਦਾ ਡਰਾਈਵ ਕਰ ਸਕਦਾ ਬਸ, ਸੀਟ ਲੱਗੀ ਹੈ ਬੈਠ ਕੇ ਤੇ ਐਨ ਚੰਗੀ ਤਰ੍ਹਾਂ ਬੰਦ ਕਰਕੇ ਬੈਟਰੀ 'ਤੇ ਚੱਲਦੀ ਹੈ ਇਹ। ਤੇ ਕੀਮਤ ਹੈਗੀ ਇਹਦੀ 590 ਯੂਰੋ।
ਕੋਈ ਨੀ।
ਹੁਣ ਗਰਮੀ ਗਰਮੀ ਲੋਕ ਪੂਰੇ ਸਟੰਟ ਕਰਨਗੇ ਹਨਾ। ਇਹ ਨਿਊ ਲੇਟੈਸਟ ਪੀਸ ਹੈ ਨਾ, ਪਹਿਲਾਂ ਨਹੀਂ ਸੀਗਾ ਨਾ।
ਨਹੀਂ, ਪਹਿਲਾਂ ਨਹੀਂ ਸੀਗਾ ਜੀ।
ਹਾਂ, ਇਸੇ ਕਰਕੇ ਇਹ ਐਨ ਫਰੰਟ ਦੇ ਉੱਪਰ ਪੂਰੀ ਐਨ ਡਾਇਗਰਾਮ ਬਣਾ ਕੇ ਲਾਇਆ ਹੋਇਆ ਵੀ ਸਾਹਮਣੇ ਇੱਥੇ ਆਹ ਲੇਕ ਹੈ, ਲੇਕ ਲੂਕ ਜਾਣ ਵਾਸਤੇ ਇੱਥੇ ਪਾਣੀ ਦਾ ਵਹਾਅ ਨਹੀਂ ਹੁੰਦਾ ਨਦੀ ਦੇ ਵਿੱਚ, ਉੱਥੇ ਬਹੁਤ ਚੱਲਦੇ ਇੱਦਾਂ ਦੀ ਰਬੜ ਦੀ ਜਿਹੜੀ ਹੁੰਦੀ ਹੈ, ਫਿਲਮਾਂ ਦੇ ਵਿੱਚ ਵੀ ਚੱਲਦੀ ਹੁੰਦੀ ਹੈ ਨਾ, ਉਹੀ ਚੀਜ਼ ਸੇਮ ਚੀਜ਼ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਇੱਧਰ ਮੇਰੇ ਤੋਂ ਜਿਹੜੀ ਤੁਸੀਂ ਦੇਖਦੇ ਨਾ ਇਸਤਬਾਲੀਆਂ, ਆਹ ਜਿਹੜੇ ਹਾਈ ਟੈਕ ਵਾਲੇ ਬੂਟ ਹੁੰਦੇ ਆ ਉੱਚੇ ਉੱਚੇ ਇੱਦਾਂ ਦੇ, ਇਹਨਾਂ ਨੂੰ ਇਸਤਬਾਲੀਆਂ ਕਹਿ ਦਿੰਦੇ ਆ। ਤੇ ਜਿੰਨੇ ਵੀ ਇੱਧਰ ਪਏ ਆ ਇਹ ਸਾਰੇ ਹੈਗੇ ਆ ਘੋੜ ਸਵਾਰੀ ਕਰਨ ਵਾਲਿਆਂ ਦੇ।
ਆ ਵੀ ਲੱਤ ਨੂੰ ਪੈਰ ਨੂੰ ਬੰਨ੍ਹਣ ਵਾਸਤੇ ਹੁੰਦਾ ਨਹੀਂ, ਥੱਲੇ ਅੱਡੀ 'ਚ ਪਾਇਆ ਵਾ ਹੁੰਦਾ ਬੂਟ ਦੇ ਵਿੱਚ।
ਆ ਕੀ ਹੁੰਦਾ?
ਆ ਵੀ ਇੱਦਾਂ ਹੀ ਹੁੰਦਾ, ਅੱਡੀ ਪੈਰ 'ਚ ਪਾਇਆ ਵਾ। ਹੈਲਮਟ ਤੇ ਆਹ ਛਟੀ ਫੜੀ ਹੁੰਦੀ ਆ, ਆਹ ਛਟੀ ਹੁੰਦੀ ਆ ਘੋੜਿਆਂ ਭਜਾਉਣ ਵਾਸਤੇ, ਤਖਤ ਕਰਨ ਵਾਸਤੇ।
ਸਾਰਾ ਸਮਾਨ ਹੀ ਪਿਆ ਨਾ।
Capito? ਹਰੇਕ ਚੀਜ਼ ਦੀ ਪੂਰੀ ਪੂਰੀ ਜਾਣਕਾਰੀ ਦਿੱਤੀ ਜਾਂਦੀ ਨਾਲ ਦੀ ਨਾਲ ਵਲੌਗ ਦੇ ਵਿੱਚ। ਆਹ ਦੇ ਬੁਰਸ਼ ਪਏ ਤਾਂ ਜਿਹੜੇ ਬ੍ਰਸ਼ ਪਏ ਆ ਸਾਰੇ ਇਹ ਸਫਾਈ ਕਰਨ ਵਾਸਤੇ, ਆਪਣੇ ਪੈਂਥਰ ਵਾਸਤੇ ਨਹੀਂ ਜਾਣਾ। ਆਹ ਦੇਖੋ ਪੂਰੀ ਜਗ੍ਹਾ ਕਰਨ ਵਾਸਤੇ ਹਨ। ਤੇ ਆ ਵੀ ਦੇਖੋ ਮਿੱਤਰੋ, ਤੇ ਕਈ ਮੇਰੇ ਵੀ ਘੋੜੇ ਸ਼ੌਕੀਨ ਹੁੰਦੇ ਆ ਨਾ, ਘੋੜਿਆਂ ਦੀ ਸਫਾਈ ਕਰਨ ਵਾਸਤੇ। ਘੋੜਾ ਬਹੁਤ ਸਫਾਈ ਮੰਗਦਾ, ਰੋਜ਼ ਇਹ ਲਿਸ਼ਕਾ ਕੇ ਰੱਖਣਾ ਪੈਂਦਾ। ਜਿਹੜੇ ਵੀਰ ਆਪਣੇ ਮਤਲਬ ਵੀ ਸ਼ੌਕੀਨ ਇਸ ਚੀਜ਼ ਵਿੱਚ ਹੈਗੇ, ਉਹਨਾਂ ਨੂੰ ਪਤਾ ਹੈ, ਬਹੁਤ ਖੂਬੀ ਪਤਾ ਉਹਨਾਂ ਨੂੰ। ਆਹ ਸਾਰੇ ਬੁਰਸ਼ ਉਹ ਚੀਜ਼ਾਂ ਦੇ ਹੀ ਆ। ਤੂੰ ਦੇ ਦੀ ਦੂਰਬੀਨ ਨਹੀਂ?
ਕੁਛ ਵੀ ਦੇਖੀ ਕਿੰਨਾ ਸੋਹਣਾ ਲੱਗਦਾ ਦੇਖ। ਛੋਟੇ ਹੁੰਦੇ ਕੋਲ ਹੁੰਦੀ ਸੀ ਇਹ ਦੂਰਬੀਨ, ਖਰੀਦਦੇ ਹੁੰਦੇ ਸੀਗੇ ਔਰ।
ਹਾਂ, ਇਹ ਨਹੀਂ ਹੋਣੀ ਹੈਗੀ, ਇਹ ਪ੍ਰੋਫੈਸ਼ਨਲ ਦੂਰਬੀਨ ਇਹ।
ਹਾਂਜੀ। ਆਪਾਂ ਦੇਖੀ ਤੁਸੀਂ ਬਚਪਨ ਚ ਦੇਖੀ ਹੈ ਦੂਰਬੀਨ?
ਬਹੁਤ ਦੂਰਬੀਨ ਦੇਖੀ ਹੈ।
ਇੰਨੀ ਵੱਡੀਆਂ ਵੱਡੀਆਂ ਹੁੰਦੀਆਂ ਸੀ ਪਲਾਸਟਿਕ ਦੀਆਂ ਹਨਾ, ਉਹਨਾਂ ਵਿੱਚ ਦੇਖਦੇ ਹੁੰਦੇ ਸੀਗੇ।
ਹਾਂ,
ਤੇ ਬੜੀ
ਇੱਕ ਹੋਰ ਹੁੰਦਾ ਸੀਗਾ, ਦੇਖਿਆ ਨਹੀਂ? ਇਹ ਚਾਹੇ ਉੱਪਰ ਘੁੰਮਦੇ ਵਿੱਚ ਫਿਲਮਾਂ ਵਿੱਚ ਫੋਟੋ ਚੱਲਦੀ ਹੁੰਦੀ ਸੀ, ਐ ਲਾਣਾ ਸਿਨੇਮਾ ਕਹਿੰਦੇ, ਸਿਨੇਮਾ ਨੂੰ ਉੱਪਰ ਲੱਗਿਆ ਇਸ ਪਾਸੇ ਨੂੰ ਐ ਦੱਬੀ ਜਾਣਾ, ਵਿੱਚ ਉਹਦੇ ਫਿਲਮਾਂ ਆਈ ਜਾਣੀਆਂ ਨਾ, ਫੋਟੋਆਂ ਜੀਆਂ।
ਹਾਂਜੀ ਹਾਂਜੀ। ਸਿਨੇਮਾ ਹਾਂਜੀ। ਹਾਂਜੀ, ਫੋਟੋਆਂ ਆਈ ਜਾਂਦੀਆਂ ਹੁੰਦੀਆਂ ਸੀ।
ਹਾਂ, ਇਹ ਤਾਂ ਫੋਟੋ ਤੇ ਹੋਈ ਨਾ। ਹਾਂ ਬਈ, ਇਹ ਅੱਖਾਂ ਦੇ ਹਿਸਾਬ ਨਾਲ ਜਿਹਦਾ ਕਿਸੇ ਦਾ ਅੱਖਾਂ ਦਾ ਘੇਰਾ ਬੜਾ ਛੋਟਾ ਹੈ।
ਹਾਂਜੀ। ਬੜੀ ਘੈਂਟ ਹੈ, ਬਹੁਤ ਵਧੀਆ ਹੈ ਜੀ।
ਹਾਂ, ਮੈਨੂੰ ਨਹੀਂ ਦਿਖਦਾ ਪਿੱਛੇ ਯਾਰ,
ਤੁਹਾਨੂੰ ਦਿਖਦਾ ਰਹਿੰਦਾ ਵਿੱਚ ਮਾਰ ਲਿਓ ਤੁਸੀਂ, ਅੱਖ 'ਚ ਨਾ ਮਾਰ ਲਿਓ।
ਹੁਣ ਦੇਖਣ ਲੱਗਿਆ, ਥੋੜਾ ਨੇੜੇ ਗਿਆ ਦੇਖਣ ਲੱਗਿਆ। ਇਹ ਏਦਾਂ ਦਿਖੂਗਾ। ਉਹ ਹਾਂ ਓਏ,
ਵਧੀਆ।
ਬਹੁਤ ਦੂਰ ਦਿਖਦਾ ਨਾ, ਦਿਖਦਾ ਐਨ ਬਿਲਕੁਲ ਕਲੀਅਰ ਦਿਖਦਾ ਐਨ।
ਹਾਂਜੀ। ਕਲੀਅਰ ਦਿਸਦਾ ਹਾਂਜੀ।
ਇੱਧਰ ਪਈਆਂ ਨੇ ਕਾਠੀਆਂ ਘੋੜਿਆਂ ਦੀਆਂ। ਆਹ ਦੇਖੋ, ਮਤਲਬ ਸਮਾਨ ਹਰੇਕ ਸਪੋਰਟਸ ਦਾ ਮਿਲ ਜਾਂਦਾ। ਘੋੜਸਵਾਰੀ ਵੀ ਇੱਕ ਸਪੋਰਟਸ ਦੇ ਵਿੱਚ ਆਉਂਦੀ ਹੈ ਨਾ, ਇਸ ਕਰਕੇ ਹਰੇਕ ਸਪੋਰਟਸ ਦਾ ਸਮਾਨ ਮਾਰਕੀਟ ਤੋਂ ਮਿਲ ਜਾਂਦਾ ਹੈ। ਲਗਾਮਾਂ ਹੀ ਪਈਆਂ ਘੋੜਿਆਂ ਦੀਆਂ, ਹੰਟਰ ਵੀ ਪਿਆ ਹੈ, ਛੈਂਟਾ ਜਿਹਨੂੰ ਛੈਂਟਾ ਕਹਿੰਦੇ ਨੇ, ਛੈਂਟਾ। ਆਹ ਦੇਖੋ, ਆਹ ਵੀ ਛੈਂਟਾ ਦੇਖ।
ਹਾਂਜੀ, ਕਿੰਨਾ ਵੱਡਾ ਹੈ ਨਾ।
ਇਹ ਪਤਾ ਕਦੋਂ ਵਰਤਿਆ ਜਾਂਦਾ ਹੈ?
ਹਾਂਜੀ।
ਜਦੋਂ ਘੋੜੇ ਨੂੰ ਟ੍ਰੇਨ ਕੀਤਾ ਜਾਂਦਾ ਹੈ।
ਅੱਛਾ।
ਇਹ ਆ ਸਾਰੀ ਸਟਿੱਕੇ ਨਾਲ ਆਹ ਛੈਂਟਾ ਬੰਨਿਆ ਨਾਲ ਇਹਦੇ।
ਸਾਰਾ ਸਮਾਨ ਘੋੜਿਆਂ ਦਾ ਹੀ ਹੈ ਨਾ।
ਸਹੀ ਗੱਲ ਹੈ, ਜੋ ਰੱਬ ਨੇ ਬਣਾਇਆ ਬਹੁਤ ਵਧੀਆ ਬਣਾਇਆ, ਪਰ ਬੰਦੇ ਨੇ ਰੱਬ ਤੇ ਵੀ ਤਾਂ ਦੀ ਗੱਲ ਬਣਾਤੀ।
ਹਾਂਜੀ, ਆ ਦੇਖੋ ਸਾਰੇ ਉਹਨਾਂ ਦੀ ਸਪਰੇਹਾਂ ਸਾਰਾ ਕੁਝ ਹੋ ਗਿਆ ਨਾ।
ਹਾਂ, ਆਹ ਪੈਰ ਸਾਫ਼ ਕਰਨ ਵਾਸਤੇ ਘੋੜਿਆਂ ਦੇ ਨਾ, ਘੋੜੇ ਦੀਆਂ ਅੱਖਾਂ ਵਾਸਤੇ ਜੈਲ,
ਕੀ ਹੈ ਲੂਣ? ਲੂਣ ਹੈ?
ਕਾਲਾ ਨੂਣ, ਅੱਜ ਹਿਮਾਲਿਆ ਦਾ ਲਿਖਿਆ ਪਰ ਅਰੇ ਹਿਮਾਲਿਆ।
ਨਹੀਂ ਨਹੀਂ, ਲੂਣ ਤਾਂ ਨਹੀਂ ਹੈ। ਹਾਂਜੀ, ਹਿਮਾਲਿਆ। ਇਹ ਘੋੜੇ ਲੂਣ ਚੱਟਦੇ ਹੋਣੇ ਆ ਜੀ।
ਹਾਂ ਹਾਂ, ਅਸੀਂ ਪਨੀਰ ਛੱਡ ਦੇਣਾ, ਉਹਨੇ ਖਾਈ ਜਾਣਾ ਨੂਣ। ਨੂਣ ਤਾਂ ਕਾਲਾ ਬਹੁਤ ਵਧੀਆ ਹੁੰਦਾ ਹੈ।
ਆਪਾਂ ਵੀ ਤਾਂ ਮੱਝਾਂ ਨੂੰ ਖਵਾਉਂਦੇ ਹੁੰਦੇ ਸੀਗੇ ਜੀ ਹਨਾ, ਡਲੇ ਵੱਡੇ ਖੁਰਲੀ ਚ ਰੱਖ ਦਿੰਦੇ ਸੀ।
ਖੁੱਲ੍ਹ ਛੱਡ ਦਿੰਦੇ ਹਾਂ।
ਹਾਂਜੀ।
Yes yes yes.
ਸਹੀ ਹੈ।
ਆਹ ਸਾਰਾ ਹੈਗਾ ਬੈਡਮਿੰਟਨ ਦਾ, ਟੈਨਿਸ ਦਾ, ਚਿੜੀ ਛਿੱਕਾ। ਇੱਧਰ ਪਏ ਨੇ ਮਿੱਤਰੋ ਬੇਸਬਾਲ ਤੇ ਨਾਲ ਬੈਟ।
ਆ ਵੀ ਬੱਲਾ ਘੈਂਟ ਆ ਦੇਖ। ਆਹ ਤਾਂ ਬੜਾ ਘੈਂਟ ਹੈ, ਹਨਾ?
ਹਾਂਜੀ ਆ।
ਇਹ ਮੈਂ ਨਾ ਗੱਡੀ ਗੁੱਡੀ ਰੱਖਣ ਨੂੰ ਵਧੀਆ ਕਰੇ, ਲੋੜ ਪੈ ਜਾਵੇ ਵੇਲੇ ਕੁ ਵੇਲੇ ਬੰਦੇ ਨੂੰ।
ਲੈ ਹੋਰ ਜੀ।
ਹੈਂ?
ਹੈ ਤਾਂ ਪਿਆ ਤਾਂ ਹੌਲਾ ਹੈ ਜੀ, ਮੈਨੂੰ ਤਾਂ ਐਸੀ ਭਾਰੀ ਹੁੰਦਾ ਹੁਣ।
ਸੱਟ ਤਾਂ ਨਹੀਂ ਹੁੰਦੀ ਸੀ, ਦੇਖਦਾ ਮੈਂ ਹੌਲੀ ਮਾੜਾ ਜਿਹਾ ਪਿਆਰ ਨਾਲ।
ਆਏ ਹਾਏ ਹਾਏ, ਬਸ ਕਰੋ ਜੀ।
ਤੁਹਾਨੂੰ ਜਿਹੜੀ ਮਿੱਤਰੋ ਮੈਂ ਚੀਜ਼ ਦੇ ਕੇ ਦਿਖਾਉਣਾ ਨਾ, ਇਹ ਹੈਗਾ ਬਾਮ, ਟਾਈਗਰ ਬਾਮ।
ਇੱਥੇ ਮਿਲਦਾ ਜੀ ਟਾਈਗਰ ਬਾਮ ਇੱਥੇ ਮਿਲਦਾ ਜੀ।
ਆਹ ਦੇਖੋ ਟਾਈਗਰ ਬਾਮ, ਟਾਈਗਰ ਬਾਮ।
ਇਹ ਤਾਂ ਪਹਿਲੀ ਵਾਰ ਹਾਏ, ਸੇਮ ਉਹੀ ਸਮੈਲ ਆਈ ਜੀ। ਇਹਦੇ ਵਿੱਚ ਹੀ ਦੇਖ ਲਓ ਜੀ ਤੁਸੀਂ, ਇਹਦੇ ਵਿੱਚ ਹੀ ਵਾਧੂ ਹੋਣੀ।
ਹਾਂ, ਸੱਟ ਫੇਟ ਵੱਜੇ ਇਹ ਲੈ ਪਲੇਅਰਾਂ ਵਾਸਤੇ ਸਾਰਾ ਸਮਾਨ ਜਿਹੜਾ ਪਿਆ ਨਾ ਉਰੇ, ਇਹ ਸਾਰਾ ਸਮਾਨ ਇਹੀ ਪਿਆ ਵੀ ਆਪਣੀ। ਆਹ ਦੇਖੋ, ਆਹ ਵੀ ਆਪਣੇ ਪੁਆਇੰਟ ਪੁਆਇੰਟ ਦੱਬਣ ਵਾਸਤੇ ਆ, ਹਨਾ? ਆਹ ਵੀ ਉਹੀ ਚੀਜ਼ ਹੈ, ਸੇਮ ਹੈ।
ਹਾਂਜੀ।
ਤੇ ਰੱਖ ਕੇ ਇਹਦੇ ਉੱਤੇ ਪੈਰ ਕੇ ਹਿਸਾਬ ਆਪਣੀ ਜਿਹੜੀ ਆਪਣੀ ਬੀਪੀ ਸੈੱਟ ਕਰੋ, ਆਪਣਾ ਸਾਰਾ ਸਿਸਟਮ। ਤੇ ਆਹ ਦੇਖੋ, ਜਿੱਥੇ ਦਰਦ ਹੁੰਦਾ ਉੱਥੇ ਲਾਉਣ ਵਾਸਤੇ, ਤੇ ਨਾਲ ਬਾਮ ਵੀ ਦਿੱਤਾ। ਜਿੰਨੀਆਂ ਵੀ ਸਮਾਨ ਇੱਧਰ ਪਿਆ ਸਾਰਾ ਹੀ ਐਂਟੀ ਦਲੋਰੇ ਹੀ ਆ, ਐਂਟੀ ਦਲੋਰੇ ਕਰੀਮਾਂ। ਆਹੀ ਵਰਮ ਜੈਲ ਹੈ, ਕਿਉਂਕਿ ਜਿਹੜਾ ਬੰਦਾ ਖੇਡਦੇ ਖੂਡਦੇ ਸੱਟ ਫੇਟ ਵੱਜੀ ਜਾਂਦੀ ਨਾ, ਇਸ ਕਰਕੇ ਸਾਰਾ ਸਮਾਨ ਦਿੱਤੇ ਇਹਨਾਂ ਨੇ ਨਾਲ ਦੀ ਨਾਲ। ਉਹ ਮੈਨੂੰ ਜ਼ਿਆਦਾ ਘੈਂਟ ਲੱਗੀ ਹੈ ਹਨਾ, ਟਾਈਗਰ ਇਹਦਾ ਆਪਣੇ।
ਟਾਈਗਰ ਬਾਮ ਤਾਂ ਪੂਰੀਆਂ ਡੱਬੀਆਂ ਭਰੀਆਂ ਪਈਆਂ ਹਨਾ।
ਹਾਂ, ਇਹ ਮੈਂ ਇੰਡੀਆ ਤੇ ਲਾਇਆ ਲੱਗਦਾ ਮੈਨੂੰ, ਹਨਾ? ਇਹ ਵੀ ਦੋ ਚੀਜ਼ਾਂ ਦੇ ਵਿੱਚ ਹੈ ਮਿੱਤਰੋ, ਇੱਕ ਦੇਖੋ ਰੈੱਡ ਦੇ ਵਿੱਚ ਹੈ ਰੋਸੋ, ਇੱਕ ਹੈਗਾ ਬਿਆਂਕੋ ਵਾਈਟ ਦੇ ਵਿੱਚ ਹੈ। ਜਾਣੀ ਕਿ ਰੈੱਡ ਦੇ ਵਿੱਚ ਜ਼ਿਆਦਾ ਫੋਰਤੇ ਹੋਊਗਾ ਤੇ ਇਹਦੇ ਵਿੱਚ ਘੱਟ ਫੋਰਤੇ ਹੋਊਗਾ, ਪਰ ਹੈ ਤਾਂ ਟਾਈਗਰ ਹੈ, ਤਕੜਾ ਤਾਂ ਹੋਊਗਾ ਹੀ, ਹਨਾ?
ਹਾਂਜੀ।
ਹੁਣ ਤੁਹਾਨੂੰ ਦਿਖਾਉਂਦਾ ਮੈਂ ਤਾਂ ਇੱਕ ਦੋ ਚੀਜ਼ਾਂ ਮੈਂ ਜਿਹੜੀਆਂ ਬਹੁਤ ਜ਼ਿਆਦਾ ਮਤਲਬ ਜ਼ਰੂਰੀ ਆ, ਜਿਹੜਾ ਬੰਦਾ ਮਿਹਨਤ ਮੁਹਨਤ ਲਾਉਂਦੇ ਆ, ਤਾਂ ਦੱਸਦਾ ਕੀ ਕੀ ਕੰਮ ਇਹਨਾਂ ਦਾ। ਇਹ ਹੈਗਾ ਗਲੂਟਾਮੀਨਾ ਪਾਵਰ, ਇਹ ਹੁੰਦੀ ਆ ਰਿਕਵਰੀ ਵਾਸਤੇ ਹੁੰਦੀ ਆ। ਜਦੋਂ ਬੰਦਾ ਮਿਹਨਤ ਮੁਹਨਤ ਲਾ ਕੇ ਮਸਲ ਟੁੱਟ ਜਾਂਦੇ ਆ, ਇਹ ਨਾਲ ਮਸਲ ਦੀ ਰਿਕਵਰੀ ਹੋ ਜਾਂਦੀ ਆ, ਬਹੁਤ ਵਧੀਆ ਰਿਕਵਰੀ ਵਾਸਤੇ ਬੈਸਟ ਹੁੰਦਾ ਆ। ਤੇ ਇਹਦੇ ਵਿੱਚ ਵੀ ਦੇਖੋ ਦੋ ਤਿੰਨ ਫਲੇਵਰ ਹੈਗੇ ਆ। ਇਹ ਵੀ ਗਲੂਟਾਮੀਨ ਆ, ਮਤਲਬ ਇਹ ਬੈਸਟ ਹੈ ਗਲੂਟਾਮੀਨ ਆ। ਜੇ ਕਿਸੇ ਨੇ ਬੰਦੇ ਜਿਹੜੇ ਪ੍ਰੋਫੈਸ਼ਨਲ ਨੇ ਉਹ ਲੈ ਸਕਦੇ ਆ। ਤੇ ਹੈਗਾ BCAA amino acid, ਇਹਦੇ ਨਾਲ ਮਸਲ ਵੱਡੇ ਹੁੰਦੇ ਆ, ਇਹਦੇ ਨਾਲ ਜਿਹੜਾ ਸਾਈਜ਼ ਬੜਾ ਹੁੰਦਾ ਇਹਦੇ ਨਾਲ ਹੁੰਦਾ। ਆਹ ਤਾਂ ਸਾਰੇ ਜਾਣਦੇ ਹੀ ਹੋ, ਵੇ ਪ੍ਰੋਟੀਨ ਹੋ ਗਿਆ। ਤੇ ਆਹ ਹੋ ਗਏ ਵਿਟਾਮਿਨ, ਇਹ ਮਿੱਤਰੋ ਜ਼ਰੂਰ ਲੈਣੇ ਚਾਹੀਦੇ ਆ। ਵਿਟਾਮਿਨ ਦੀ ਗੋਲੀ ਇੱਕ ਪੱਕੀ ਲੈਣੀ ਚਾਹੀਦੀ ਆ, ਮਤਲਬ ਜਿਹੜੇ ਬੰਦੇ ਦੀ ਡਾਈਟ ਤੇ ਧਿਆਨ ਨਹੀਂ ਹੈਗਾ, ਜਿਹੜੇ ਕੰਮਾਂ ਕਾਰਾਂ ਵਾਲੇ ਆ, ਜਿਹੜੇ ਪ੍ਰੋਪਰ ਸਾਰਾ ਦਿਨ ਬਾਹਰ ਰਹਿੰਦੇ ਆ ਉਹਨਾਂ ਕਰਕੇ। ਤੇ ਇਹ ਕਿਹੜਾ ਹੈ? ਇਹ ਹੈਗਾ ਪ੍ਰੀ ਵਰਕਆਊਟ, ਜਿਮ ਲਾਉਣ ਤੋਂ ਪਹਿਲਾਂ ਜਿਹੜੇ ਮੁੰਡੇ ਲੈਂਦੇ ਆ ਨਾ, ਇਹ ਨਾਲ ਫਿਰ ਸਰੀਰ 'ਚ ਐਨਰਜੀ ਬਹੁਤ ਆਉਂਦੀ ਹੈ, ਮਿਹਨਤ ਮੁਹਨਤ ਬੰਦਾ ਬਹੁਤ ਵਧੀਆ ਲਾ ਲੈਂਦਾ। ਇਹ ਪ੍ਰੀ ਵਰਕਆਊਟ ਹੈ, ਜਿਮ ਲਾਉਣ ਤੋਂ ਮਤਲਬ ਮਿਹਨਤ ਲਾਉਣ ਤੋਂ ਪਹਿਲਾਂ ਲੋਕ ਲੈਂਦੇ ਆ ਇਹਨੂੰ। ਹੁਣ ਮਿੱਤਰੋ ਆਪਾਂ ਬਾਹਰ ਤੇ ਆ ਗਏ ਸੀਗੇ ਤੇ ਸੇਵਾ ਨੇ ਆਰਡਰ ਕੀਤੇ ਜਿਨਸੈਂਗ ਤੇ ਆਪਾਂ ਕੀਤੇ ਕਫੇ ਆਰਡਰ। ਤੇ ਬਾਹਰ ਦਾ ਇਦਾਂ ਦਾ ਵਿਊ ਹੈ। ਆ ਸਾਹਮਣੇ ਇੱਧਰ ਮਾਰਕੀਟ ਹੈ, ਇਹ ਹੈਗੀ ਆ ਮਾਰਕੀਟ ਕਾਰਨਰ। ਤੇ ਆਹ ਹੈਗੀ ਛੋਟੀ ਜਿਹੀ ਬਾਰ, ਤੇ ਨਾਲ ਬਾਰ ਦੇ ਨਾਲ ਤਾਵਲਾ ਕੱਲ੍ਹ ਦਾ ਵੀ ਹੈਗਾ ਨਾਲ ਇੱਧਰ।
ਤੇ ਜਿਨਸੈਂਗ ਤਿਆਰ ਹੋ ਗਈ। ਕਫੇ ਦੇ ਵਿੱਚ ਪਾਈ ਆਪਾਂ ਨੇ ਦੁੱਧ ਤੇ ਕਫੇ ਕਰਤੀ ਆਪਾਂ ਨੇ ਆਪਣੀ ਮਕਿਆਤੋ। ਗਰਮੀ ਗਰਮੀ ਮਿੱਤਰੋ ਲੋਕ ਆਹੀ ਬਹੁਤ ਖਰੀਦਦੇ ਆ ਝੂਲੇ, ਬਾਹਰ ਗਾਰਡਨ ਚੱਕਣ ਵਾਸਤੇ, ਛਤਰੀ ਪਾਈ ਉੱਤੇ ਥੱਲੇ ਬੈਠ ਕੇ ਝੂਲੇ ਲੈਣ ਵਾਸਤੇ। ਪਰ ਮਹਿੰਗੇ ਬਹੁਤ ਆ ਨਾ।
ਆ ਫੇਰ ਤਾਂ ਲੱਗਿਆ ਵਾ ਜੇ ਵੀ ਦੇਖ ਲਓ ਜੀ।
ਸਹੀ ਗੱਲ ਹੈ। 200 ਯੂਰੋ ਦਾ ਮਤਲਬ ਵੀ ਇਹ 250 ਕੱਟੇ ਲੱਗਿਆ, 200 ਯੂਰੋ ਤਾਂ ਵੀ 9 ਤੇ 18, 20,000 ਰੁਪਏ ਦਾ ਹੋ ਗਿਆ ਇੰਡੀਆ ਦਾ ਨਾ। ਇਹ ਛੋਟਾ, ਇਹ ਸਖਤ ਵੀ ਘੱਟ ਹੈ, ਪਰ ਵਧੀਆ ਹੈ ਨਾ। ਹੁਣ ਮਿੱਤਰੋ ਆਪਾਂ ਪਹੁੰਚ ਗਏ ਆ ਆਪਣੀ ਮਾਰਕੀਟ ਦੁਰੀਕਾ ਦੇ ਵਿੱਚ, ਆਪਣੀ ਸ਼ੌਪ ਵਾਸਤੇ ਬੀਰਾਂ ਕੋਲੇ, ਉਹ ਵੀ ਆਪਾਂ ਨੇ ਜਾਂਦੇ ਜਾਂਦੇ ਲੈ ਕੇ ਜਾਣੇ ਆ। ਇੱਥੋਂ ਚੱਕਣੀ ਆਪਾਂ ਨੇ, ਇੱਕ ਤਾਂ ਆਪਾਂ ਚੱਕਣੀ ਟੈਨਿਸ ਮਿੱਤਰੋ, ਟੈਨਿਸ ਬੀਅਰ, ਇਹ ਆਪਣੀ ਬਹੁਤ ਲੱਗਦੀ ਆ। ਪੇਰੋਨੀ ਗਰਮੀ ਗਰਮੀ ਹੁਣ ਬੀਰਾਂ ਤਾਂ ਲਗਭਗ ਰੋਜ਼ ਲੱਗੇ ਨੇ ਦੁਕਾਨ ਦੇ ਉੱਤੇ। ਜੇ ਕੋਈ ਬੰਦਾ ਇੱਕ ਪੀਜ਼ਾ ਖਾਂਦਾ ਹੈ, ਨਾਲ ਦੋ ਬੀਰਾਂ ਪੀਂਦਾ ਹੈ। ਤੇ ਇੱਕ ਚੱਕਣੀ ਆਪਾਂ ਨੇ ਹੈਨਿਕਨ, ਹੈਨਿਕਨ ਵੱਡੀ ਖਤਮ। ਪਾਣੀ ਦੋ ਪੇਟੀ ਕੋਈ ਦੋ ਤਿੰਨ ਆਲਰੇਡੀ ਪਈਆਂ ਆਪਣੇ ਕੋਲ। ਚਲੋ ਜੀ। ਕੋਕਾ ਕੋਲਾ ਗ੍ਰਾਂਦੇ ਇੱਕ, ਦੋ, ਤਿੰਨ। ਇੱਕ ਚੱਕਰ ਆਪਣੇ ਜ਼ੀਰੋ ਖਤਮ ਹੋਇਆ ਆਪਣੇ, ਹੈ ਨਾ? 1.5 ਲੀਟਰ ਜ਼ੀਰੋ। ਠੀਕ ਹੋ ਗਿਆ।
Stamattina arriva. Vabbè, devo scaricare sabato, ma non scaricato.
No, tanto c'è lei oggi. Che è boss oggi, capito? La proprietaria.
Devi comportare bene, questo è meno.
Eh?
Ti caccia via. Ti caccia via, ti caccia via.
Sì.
Questo
Mettiamo dopo.
Dopo, lo mettiamo.
Ma lascia così, no?
Domani a quest'ora ci dovrebbe stare la Heineken. Però se devi venire apposta per lei, chiama. Facci uno squillo, dico che è arrivata. Che sabato mi ho detto sul bancale, non mi hanno manco uno. Me l'hanno mandato, capito? Se no, non fa. Se devi solo per l'anni che faccia una chiamata, ci chiami. Vabbè, poi te lo
Ok.
Ciao, Super Boss.
Guarda, io ormai sempre con telefono, capito?
Quello è.
Una cosa fondamentale.
Quelli si serve.
<laughs>
Con quelli diventi capo del mondo.
Grazie, boss. Ciao, grazie. Boh.
ਆਹ ਦੇਖੋ, ਕਰਤਾ ਤੁਸੀਂ ਉਹੀ ਕੰਮ ਜੀ, ਖੰਡਾਤੀਆਂ।
ਆ ਕਰਤਾ ਉਹੀ ਕੰਮ ਜੀਹਤੋਂ ਮੈਂ ਡਰਦਾ ਸੀ। ਆਪਾਂ ਇੱਕ ਲਿਆਂਦੀ ਐਕਸਟਰਾ। ਇਹ ਸਭ ਤੋਂ ਵੱਧ ਜਿਹੜੀ ਲੱਗਦੀ ਨਾ ਬੀਅਰ ਮਿੱਤਰੋ, ਆਹ ਲੱਗਦੀ, ਬਹੁਤ ਲੋਕ ਪੀਂਦੇ ਆ, ਇਟਾਲੀਅਨ ਲੋਕ ਬਹੁਤ ਪੀਂਦੇ ਆ, ਪੇਰੋਨੀ ਵੀ ਤੇ ਹੈਨਕਨ ਵੀ। ਇਹ ਆਪਾਂ ਐਕਸਟਰਾ ਲਿਆਂਦੀ, ਬਾਅਦ ਚ ਲੋੜ ਨੂੰ ਪੱਕ ਹੋ ਜਾਂਦਾ। ਲੈ ਵੀ ਡਨ ਹੋ ਗਿਆ। ਹੁਣ ਹਲੇ ਕੰਮ ਨਿਬੜਨਾ ਨਹੀਂ ਮਿੱਤਰੋ ਆਪਣਾ। ਹਲੇ ਆਹ ਮਾਰਕੀਟ ਸਮਾਨ ਲਿਆਂਦਾ, ਹਲੇ ਦੂਜਾ ਸਮਾਨ ਲਿਆਉਣਾ ਰਹਿੰਦਾ ਆਪਣਾ ਪਰਚੇਸ। ਹਲੇ ਆਹ ਸਮਾਨ ਜਿਹੜਾ ਆਪਣਾ, ਇਹ ਫਿਰ ਮਾਰਕੀਟ ਤੋਂ ਸਮਾਨ, ਕਿਚਨ ਦਾ ਸਮਾਨ ਲਿਆਉਣਾ।
ਤੇ ਗੁਰਸ਼ਾਨ ਵੀਰ ਵੀ ਆ ਗਿਆ ਜੀ।
ਆ ਗਿਆ?
ਹਾਂਜੀ, ਆ ਗਿਆ।
ਚੱਲ ਸਾਢੇ ਟਾਈਮ ਦੇਖ, ਮੈਂ 3:30 ਹੋ ਗਿਆ ਤੇ ਮੈਂ ਗੁਰਸ਼ਾਨ ਚੱਕ ਕੇ ਲੈ ਗਿਆ, ਫਿਰ ਤੂੰ ਸੈੱਟ ਕਰ ਦੀ ਮਤਲਬ ਬਣ ਕੇ।
ਠੀਕ ਹੈ ਜੀ।
ਫਿਰ ਸਮਾਨ ਬਾਹਰ ਜਾ ਕੇ ਆਪੇ ਲੈ ਕੇ ਜਾਊਂਗਾ, ਠੀਕ ਹੈ?
ਓਕੇ ਜੀ।
Okay, bye, take care.
Bye ਜੀ, ਬਾਏ।
Bye bye. ਪਾਣੀ ਪੀ ਲਓ। ਪਾਣੀ ਕੀ ਪਿਆਸ। ਗਰਮੀ ਬਹੁਤ ਹੋ ਗਈ ਅੰਦਰ, ਇੰਨੀ ਜ਼ਿਆਦਾ ਗਰਮੀ ਹੈ ਤਾਂ ਹਲੇ ਵੀ ਸੇਕ ਮਾਰ ਅੰਦਰ, ਥੋੜਾ ਸੇਕ ਮਾਰਦੇ ਆ। ਸ਼ਾਮ ਟਾਈਮ ਕੀ ਬਣਦਾ ਹੋਵੇ ਨਾ?
ਸ਼ਾਮ ਟਾਈਮ ਤਾਂ ਸਾਡਾ ਬਣਦਾ ਜੀ ਜਿਹੜਾ ਕੁਛ। ਸ਼ਾਮ ਟਾਈਮ ਜ਼ਿਆਦਾ ਹੋ ਜਾਂਦੀ ਹੈ ਅੰਦਰ, ਇੱਥੇ ਫੋਰਨੋ ਚੱਲ ਪੈਂਦੀ ਹੈ ਨਾ, ਤੇ ਕਬਾਬ ਚੱਲ ਪੈਂਦਾ, ਇਸ ਕਰਕੇ ਫਿਰ ਥੋੜੀ ਜ਼ਿਆਦਾ ਵੱਧ ਜਾਂਦੀ।
ਜ਼ਿਆਦਾ ਹੋ ਜਾਂਦੀ। ਮੈਂ ਮਾੜੀ ਫਰਿੱਜ ਠੰਡੀ ਕਰ ਦਵਾਂ ਮਾੜੀ, ਘੱਟ ਕਰ ਦਵਾਂ ਫਰਿੱਜ ਮਾੜੀ। ਉਹ ਟਾਈਮ ਡਾਊਨ ਕਰ ਦਿਆਂ ਮਾੜਾ ਉਸ ਹਿਸਾਬ ਨਾਲ ਫਿਰ ਨਾ।
ਲੈ ਬਈ, ਹੁਣ ਕਰਨਗੇ ਪੂਰੀ ਐਨ ਚਿਲਡ। ਚੰਗਾ ਜਮਾਇਆ।
ਓਕੇ ਜੀ।
ਲੈ ਵੀ ਸ਼ਾਨ ਸਿੰਘ ਆ ਗਿਆ ਸਾਡਾ, ਸ਼ਾਨ ਸਿੰਘ ਆ ਗਿਆ ਬਾਈ।
ਹਾਂਜੀ।
ਪਹਿਲਾਂ ਸਾਰੇ ਸਤਿ ਸ਼੍ਰੀ ਅਕਾਲ ਇੱਧਰ ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿ ਪਹੁੰਚ ਗਏ ਹਾਂ ਅਸੀਂ ਹੁੰਮ ਆ ਗਏ। ਲੈ ਵੀ ਆਹ ਤਾਂ ਸਮਾਨ ਗੱਡੀ 'ਚ ਰਹਿ ਗਿਆ ਤਾਂ ਪਿਆ।
ਚਲੋ ਦੇਖਦਾ ਹਾਂ।
ਦਰਵਾਜ਼ਾ ਕਰਦੇ ਬੰਦ।
ਆ ਗਿਆ ਪੁੱਤ।
ਗਰਮੀ ਹੋ ਗਈ ਨਾ ਪੁੱਤ ਹਨਾ?
ਗਰਮੀ ਹੋ। ਕੋਟੀ ਖੋਲ ਦਿਆ ਕਰੋ ਪੁੱਤ ਸਵੇਰੇ ਠੰਡ ਹੁੰਦੀ।
ਆਉਂਦੀ ਸਾਰੇ ਆਉਂਦੀ ਸਾਰੇ ਆਉਂਦੀ ਸਾਰੇ ਪੈਂਥਰ ਸ਼ਾਨ ਦੀ ਗੋਦੀ 'ਚ ਆ ਜਾਂਦਾ ਹੈ। ਅੱਜ ਸ਼ਾਨ ਥੋੜਾ ਨਹਾਤਾ ਸੀ।
ਹਲਾ ਤਾਂ।
ਹੋਰ ਕੀ?
ਹਲਾ ਤਾਂ।
ਹਾਂ, ਥੋੜਾ ਨਾ।
ਥੋੜਾ ਨਾ, ਥੋੜਾ ਜਿਹਾ ਠੰਡਾ ਕਰਤਾ ਮਾੜਾ, ਫਰੈਸ਼ ਕਰਤਾ ਮਾੜਾ ਜਿਹਾ ਹਨਾ, ਥੋੜਾ ਜਿਹਾ ਫਰੈਸ਼ ਕਰਤਾ।
ਇਹ ਲੱਗਦਾ ਥੋੜਾ ਜਿਹਾ ਟਾਈਮ। ਵਾਹ, ਤੁਹਾਡੇ ਭਲੇ ਕਿ ਮੇਰਾ ਹੱਥ ਫੜ ਲੈਣਾ ਉਹਨਾਂ ਨੇ। ਨਾ ਨਾ, ਇਹਨਾਂ ਫਿਰ ਗਿਰ ਜਾਣਾ, ਗਿਰ ਜਾਣਾ, ਰਹਿਣ ਦੋ।
ਗਿਰ ਜੂਗਾ ਜੀ ਫਿਰ।
ਚਲ ਫਿਰ ਤਾਂ ਡੱਬੇ ਸੈੱਟ ਕਰਤੇ ਸਾਰੇ?
ਹਾਂਜੀ।
ਠੀਕ ਹੋ ਗਿਆ। ਚਲੋ ਹੁਣ ਘੰਟਾ ਰੈਸਟ ਕਰੇ ਮਿੱਤਰੋ। ਟਾਈਮ ਦੇਖੋ, ਟਾਈਮ 3:45 ਹੋ ਗਏ ਆ। ਮੈਨੂੰ 5 ਵਜੇ ਤੱਕ ਕੋਈ ਹਾਕ ਨਾ ਮਾਰਿਓ, ਕੋਈ ਨਾ ਬੁਲਾਇਓ 5 ਵਜੇ।
ਨੋ ਡਿਸਟਰਬੈਂਸ।
ਹਾਂ, ਮੈਂ ਨੋ ਡਿਸਟਰਬ ਮੋਡ ਤੇ ਲਾ ਜਾਣਾ।
Till 5 PM no disturbance please.
ਬਸ ਚਾਹ ਬਣਾ ਕੇ 5 ਵਜੇ ਠਾਲਣਾ, ਠੀਕ ਹੈ ਮੈਨੂੰ?
ਠੀਕ ਹੈ ਜੀ।
ਓਕੇ।
ਓਕੇ।
ਐਂਡ ਘੈਂਟ ਕਿਹੜੀ ਚਾਹ ਬਣਾ ਕੇ, ਠੀਕ ਹੈ ਜੀ?
ਓਕੇ।
ਕਿਹੜੀ ਕਿਹੜੀ?
ਫਿਰ ਕਿਹੜਾ ਥੱਲੇ ਸ਼ਾਪ ਤੇ ਫਿਰ ਕਿਤੇ ਉਹ ਸਮਾਨ ਬਾਅਦ ਜਾ ਕੇ ਲਿਆਉਂਗਾ ਮੈਂ। ਹੁਣ ਮੈਂ ਸੌਣੇ 2 ਘੰਟੇ, ਠੀਕ ਹੈ ਬੰਚੇ ਪੁੱਤਰ?
ਸਾਦੇ ਪਾਣੀ ਨਾਲ ਲੈ ਕੇ ਸ਼ੈਂਪੂ ਨਾਲ?
ਸਾਦੇ ਪਾਣੀ ਕਰ।
ਕਾਹਨੂੰ ਉਹ ਟੂਟੀ ਥੱਲੇ ਬੈਠੀ ਜਾਂਦਾ ਸੀਗਾ, ਮੈਂ ਥੋੜਾ ਜਿਹਾ ਨਵਾ।
ਇਹ ਜਾ ਕੇ ਟੂਟੀ ਖੋਲਤੀ।
ਤੁਸੀਂ ਗਲਤੀ।
ਕਾਹਨੂੰ ਥੱਲੇ ਬੈਠਾ ਰਿਹਾ, ਮੈਂ ਤਾਂ ਭਾਂਡੇ ਧੋਣੇ ਸੀਗੇ ਹਨਾ, ਦੋ ਗਲਾਸ ਪਏ ਸੀਗੇ। ਅਬ ਤਾਂ ਥੱਲੇ ਬੈਠੀ ਆ, ਪਾਣੀ ਫੜਦਾ ਸੀਗਾ, ਪੀਂਦਾ ਸੀਗਾ। ਅਬ ਥੱਲੇ ਬੈਠ ਗਿਆ ਟੂਟੀ ਦੇ, ਜਦੋਂ ਮੈਂ ਖੋਲਿਆ ਥੱਲੇ ਬਹਿ ਕੇ ਨਹਾ ਲਿਆ।
ਥੱਲੇ ਪੈ ਕੇ ਨਹਾ ਲਿਆ।
ਨਾ, ਬੈਠਾ ਰਿਹਾ ਫਿਰ ਜਾਂ ਪਾਣੀ ਆਈ ਗਿਆ।
ਥੱਲੇ ਪੈ ਕੇ ਨਹਾ ਲਿਆ।
ਹੋਰ ਬੈਠਾ ਰਿਹਾ, ਮੈਂ ਥੋੜਾ ਜਿਹਾ ਐਵੇਂ ਐਵੇਂ ਕਰਤਾ।
ਇਹਦੇ ਵਾਸਤੇ ਝਰਨਾ ਬਣ ਗਿਆ ਹੁਣ।
ਹੈ?
ਇਹਦੇ ਵਾਸਤੇ ਝਰਨਾ ਬਣ ਗਿਆ।
ਇਹ ਪਾਣੀ ਨਾਲ ਖੇਡਦਾ, ਬੱਚਿਆਂ ਵਾਂਗੂ ਖੇਡਦਾ ਜੀ ਪਾਣੀ ਨਾਲ।
ਹਾਂ, ਖੇਡਦੇ ਬੱਚੇ ਹੁਣ। ਚਲੋ ਓਕੇ ਬਾਈ, ਮਿਲਦੇ ਹਾਂ।
Bye.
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 I am going ਹੁਣ ਮਿੱਤਰੋ ਆਪਾਂ ਆਪਣੀ ਦੁਕਾਨ ਤੇ ਪਹੁੰਚ ਗਏ ਹਾਂ ਤੇ ਟਾਈਮ 7 ਵੱਜ ਗਏ।
To sleep.
ਦੇਖੋ ਆਪਾਂ ਨੇ ਬੀਰਾਂ ਲਈਆਂ ਸੀਗੀਆਂ 3 ਕੁ ਵਜੇ ਤੇ 3 ਵਜੇ ਤੋਂ ਬਾਅਦ ਵਿੱਚ ਹੁਣ ਐਨ ਪੂਰੀ ਠੰਡੀਆਂ ਹੋ ਗਈਆਂ। ਮੰਨ ਲਾ ਗਰਮੀ ਹੈ ਨਾ, ਆਹ ਦੇਖੋ ਟੈਂਪਰੇਚਰ ਇੱਥੇ ਤੱਕ ਰਹਿੰਦਾ ਹੈ। ਤੇ ਬਸ ਆਪਾਂ ਚੱਲਦਾ ਨਾ ਕੰਮ। ਤੇ ਇਹਦਾ ਦਵਿੰਦਰ ਸਿੰਘ ਆਪਣੇ ਪਹੁੰਚ ਗਏ ਨੇ। ਕਿੱਦਾਂ ਦਵਿੰਦਰ?
ਵਧੀਆ ਜੀ, ਠੀਕ ਠਾਕ ਭਾਈ, ਤੁਸੀਂ ਦੱਸੋ ਜੀ।
ਠੀਕ ਠਾਕ, ਚੜ੍ਹਦੀ ਕਲਾ। ਕਿੱਧਰ ਚੱਲਿਆ ਸੀਗਾ?
ਮੈਂ ਤਾਂ ਚੱਲਿਆ ਸੀਗਾ ਜੀ, ਮੈਂ ਕਾਫੀ ਕੂਫੀ ਪੀਣੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੁਸੀਂ ਦੱਸੋ ਜੀ ਕਿਹੜੀ ਪੀਣੀ ਹੈ? ਕੱਢ ਦੂੰ ਜੀ।
ਮੈਂ ਕਿਹਾ ਤੂੰ ਕਫੇ, ਮੈਂ ਕਿਹਾ ਤੂੰ ਪੀਣੀ ਆ।
ਮੈਂ ਕਿਹਾ ਤੁਸੀਂ ਠੀਕ
ਉਹਨੇ ਪੁੱਛਿਆ ਸਿਮਰਨ ਤਾਂ ਕੁਝ ਪੀਣਾ ਹੈ? ਸਿਮਰ ਪੀਣਾ ਕੁਝ?
ਨਹੀਂ ਜੀ।
ਕਫੇ ਕੋਈ ਪੀਣੀ ਹੈ?
ਨਾ ਜੀ।
ਨਾ, ਇਹ ਨਹੀਂ ਪੀਣੀ ਬਾਈ, ਆਪਾਂ ਦੋਨੇ ਪੀਣੀ, ਠੀਕ ਹੈ।
ਠੀਕ ਸਹੀ।
ਚਲੋ ਤੁਸੀਂ ਬੋਲ ਲਵੋ, ਕੰਮ ਹੋ ਜਾਏਗਾ ਫਿਰ, ਠੀਕ ਹੈ।
ਮੈਂ ਕਫੇ ਨਹੀਂ ਪੀਂਦੀ ਜੀ।
ਠੀਕ ਹੈ, ਵੈਰੀ ਗੁੱਡ। ਤੁਸੀਂ ਚਾਹ ਪੀਓ ਹੋ ਜਾਏਗਾ।
ਬਾਜੇ ਵਾਲੇ ਸਰਦਾਰ ਕਿੱਥੇ ਨੇ ਜੀ? ਉਹਨਾਂ ਨੂੰ ਪੁੱਛ ਲੈਂਦੇ ਹਾਂ।
ਉਹ ਆ ਰਹੇ ਨੇ, ਦੂਰ ਗਏ ਵੇ ਉਹ ਅੱਜ ਯਾਤਰਾ ਤੇ ਗਏ ਵੇ ਨੇ।
ਅੱਛਾ ਜੀ।
ਅੱਜ ਪਹੁੰਚਿਆ ਹੀ ਨਹੀਂ ਹਰਨ।
ਹਾਂ ਬਾਬਾ ਨੇ ਚੱਲ ਆਪਾਂ ਤਿੰਨ ਦੋਹਾਂ ਦੀ ਪੀਣੀ ਅਗਰ ਆਪਾਂ, ਠੀਕ ਹੈ।
ਠੀਕ ਹੈ ਜੀ, ਲਿਆਉਂਦੇ।
ਜਿਹੜੇ ਫੋਨ ਤੋਂ ਆਪਾਂ ਮਿੱਤਰੋ ਇਸ ਟਾਈਮ ਵੀਡੀਓ ਸ਼ੂਟ ਕਰ ਰਹੇ ਹਾਂ ਨਾ, ਇਹ ਫੋਨ ਆਪਣਾ 16 ਹੈ ਤੇ ਤੁਹਾਨੂੰ ਮੇਰੀ ਜ਼ੂਮਿੰਗ ਚੈੱਕ ਕਰਾਉਣਾ, ਜ਼ੂਮਿੰਗ ਕਿੰਨੀ ਹੈ। ਦੇਖੋ ਦਵਿੰਦਰ ਆਪਣਾ ਉਹ ਸਾਹਮਣੇ ਮਾਰਕੀਟ ਦੇ ਅੰਦਰ ਖੜਾ ਕਫੇ ਬਣਾ ਰਿਹਾ ਹੈ, ਇਹ ਉਹ ਦੇਖੋ।
ਐਨ ਪੂਰਾ ਦਿਖ ਰਿਹਾ ਦਵਿੰਦਰ ਸਿੰਘ ਦਾ। ਐਨੀ ਜ਼ਿਆਦਾ ਜ਼ੂਮਿੰਗ ਹੈ ਫੋਨ ਦੀ। ਦਵਿੰਦਰ ਆਪਣਾ ਉੱਥੇ ਚਾਹ ਦੇਖੋ ਮਿੱਤਰੋ, ਪੀ ਕੇ ਜਾਊਗਾ, ਦੇਖੋ ਤੂੰ। ਚੱਕ ਬਈ।
ਹਾਂ।
ਲਿਆ ਵੀ ਦਵਿੰਦਰ, ਤੂੰ ਛਕਿਆ ਚਾਹ ਆਪਣੀ ਹੈ?
ਹਾਂਜੀ ਹਾਂਜੀ ਭਾਜੀ, ਪੀ ਆਇਆ।
ਤੂੰ ਜਦੇ ਨਾਲ ਹੁੰਦੀ ਬਸ ਗਰਮ ਗਰਮ ਐ ਨਿਕਲਦੀ ਨਿਕਲਦੀ ਚਾਹ ਪੀਣਾ ਹੈ।
ਹਾਂ ਜੀ ਹਾਂ।
ਠੀਕ ਹੈ। ਲੈ ਮਿੱਤਰੋ, ਚਾਹ ਆਪਣੀ ਬਣ ਕੇ ਰੈਡੀ ਹੋ ਗਈ ਆ। ਤੇ ਸਮੇਂ ਦੀ ਗੱਲ ਕਰੀਏ ਤਾਂ ਸਮਾਂ ਦੇਖੋ ਕਿੰਨਾ ਗਿਆ। ਜੇ ਐਂ ਸਮਾਂ ਦੇਖਣ ਲੱਗਿਆ ਫਿਰ ਚਾਹ ਡੁੱਲ ਜਾਣੀ ਆ। ਸਮਾਂ 7:15 ਹੋ ਗਏ। ਤੇ ਆਪਾਂ ਵੀ ਕਰਦੇ ਆਪਣਾ ਕੰਮ ਕਾਰ ਸਟਾਰਟ, ਚਾਹ ਪੀ ਕੇ ਸਰੀਰ ਨੂੰ ਕਰਕੇ ਮਿੱਤਰੋ ਪੂਰਾ ਕੰਡੇ ਤੇ, ਤੇ ਫਿਰ ਆਪਾਂ ਕਰਦੇ ਆਪਣੇ ਕੰਮਕਾਰ। ਤੇ ਬਾਕੀ ਅੱਜ ਦਾ ਵਲੌਗ ਮੈਂ ਸੋਚਦਾ ਆਪਣਾ ਇੱਥੇ ਹੀ ਬੰਦ ਕਰ ਦਿੰਦੇ ਆ। ਤੇ ਤੁਹਾਡੇ ਨਾਲ ਸਾਰਾ ਦਿਨ ਆਪਾਂ ਸ਼ੇਅਰ ਕੀਤਾ, ਆਪਣਾ ਸਾਰਾ ਵਲੌਗ ਸ਼ੇਅਰ ਕੀਤਾ, ਜਿੱਦਾਂ ਆਪਾਂ ਗਏ ਸੀਗੇ ਮਾਰਕੀਟ ਦੇ ਵਿੱਚ। ਜਿਹੜੀ ਮਾਰਕੀਟ ਮੈਂ ਗਿਆ ਸੀਗਾ ਆਪਣੀ ਡੈਕਾਥਲੋਨ ਮਾਰਕੀਟ ਹੈ ਇਹ, ਤੇ ਆਪਣੇ ਇੰਡੀਆ ਦੇ ਵਿੱਚ ਵੀ ਇਹ ਮਾਰਕੀਟ ਹੈਗੀ ਆ। ਤੇ ਆਪਣੇ ਲਗਭਗ ਸਾਰੇ ਹੀ ਆਪਣੇ ਬੰਦੇ ਉੱਥੇ ਜਾਂਦੇ ਆ, ਜਿਹੜੇ ਕਿ ਸਪੋਰਟਸ ਦਾ ਸਮਾਨ ਲੈਣਾ ਹੈ, ਕਿਸੇ ਨੇ ਕੋਈ ਵੀ ਕੱਪੜੇ ਲੀੜੇ ਲੈਣੇ ਆ, ਟਰੈਕਿੰਗ ਦੇ ਕਰ, ਹਰੇਕ ਚੀਜ਼ ਉਹ ਮਾਰਕੀਟ ਤੋਂ ਮਿਲ ਜਾਂਦੀ ਹੈ, ਮਤਲਬ ਵਧੀਆ ਰੇਟਾਂ ਦੇ ਨਾਲ ਮਿਲ ਜਾਂਦੀ ਆ। ਇਸ ਕਰਕੇ ਅਸੀਂ ਵੀ ਜਾਂਦੇ ਰਹੇ, ਸਾਡੇ ਬਿਲਕੁਲ ਲਾਗੇ ਹੀ ਆ ਮਾਰਕੀਟ। ਕੋਈ ਮਾੜਾ ਮੋਟਾ ਸਮਾਨ ਸਮੂਨ ਲੈਣਾ ਉੱਥੇ ਜਾ ਕੇ ਲਿਆਈਦਾ, ਜਿਹੜਾ ਆਪਾਂ ਰੈਗੂਲਰ ਯੂਜ਼ ਕਰਨ ਵਾਲਾ, ਜਿਵੇਂ ਕੱਪੜੇ ਕੁਪੜੇ, ਕੋਈ ਵੈਸੇ ਟੀ-ਸ਼ਰਟ ਲੈਣੀ ਆ, ਜਿਮ ਚ ਪਾਉਣ ਲੈਣੀ ਆ, ਉਹ ਸਾਰਾ ਸਮਾਨ ਉੱਥੇ ਮਿਲ ਜਾਂਦਾ ਹੈ। ਤੇ ਉੱਥੋਂ ਆਪਾਂ ਜਾ ਕੇ ਸਮਾਨ ਸਾਰਾ ਲੈ ਲੈਂਦੇ ਆ। ਤੇ ਬਾਈ ਕੰਮ ਕਾਰ ਤਾਂ ਚੱਲੀ ਜਾਂਦੇ ਆ, ਸਾਰਾ ਦਿਨ ਏਦਾਂ ਹੀ ਨਿਕਲ ਜਾਂਦਾ ਆਪਣਾ। ਤੇ ਬਾਕੀ ਹੁਣ ਆਪਣਾ ਜਿਹੜਾ ਰਹਿੰਦੇ ਕੰਮ ਕਾਰ ਉਹ ਵੀ ਆਪਾਂ ਕਰਦੇ ਆ। ਤੇ ਵਲੌਗ ਇੱਥੇ ਬੰਦ ਕਰਦਾ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ। ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਲੌਗ ਬੰਦ ਕਰਤਾ ਜੀ।
ਸਤਿ ਸ਼੍ਰੀ ਅਕਾਲ ਜੀ।